ਸੋ ਜਿਵੇਂ ਭੈਣ ਨੇ ਦੱਸਿਆ ਵੀ ਸਾਡੀ ਗਿਣਤੀ ਜਿਹੜੀ ਉਹ ਇੱਕ ਥਾਂ ਤੇ ਰੁਕੀ ਹੋਈ ਹੈ ਨਾ, ਮਤਲਬ ਜਿਹੜੇ ਜਿਹੜਿਆਂ ਨੂੰ ਆਉਣਾ ਚਾਹੀਦਾ ਉਹ ਨਹੀਂ ਆ ਰਹੇ। ਤਾਂ ਇਹਦੇ 'ਚ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਨੀ ਚਾਹੂੰਗਾ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਅੱਜ ਕਾਲਜਾਂ ਦੇ ਵਿੱਚ ਪੜ੍ਹ ਰਹੇ ਨੇ, ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਇੱਕ ਅਨਾਉਂਸਮੈਂਟ ਆਈ ਵੀ ਤੁਹਾਨੂੰ ਆਈਲੈਟਸ ਦਾ ਪੇਪਰ ਜਿਹੜਾ ਉਹ ਦੇਣਾ ਪੈਣਾ ਨਵੰਬਰ ਤੋਂ, ਜੇ ਤੁਸੀਂ ਵਰਕ ਪਰਮਿਟ ਜਿਹੜਾ ਅਪਲਾਈ ਕਰਨਾ। ਤਾਂ ਮੈਨੂੰ ਇਹ ਲੱਗਦਾ ਵੀ ਜਿਹੜੀ ਆਉਣ ਵਾਲੀ ਸਰਕਾਰ, ਜਿੱਦਾਂ ਆਪਾਂ ਲੋਕਾਂ ਤੋਂ ਸੁਣਦੇ ਆਂ ਵੀ ਕੰਜ਼ਰਵੇਟਿਵ ਸਰਕਾਰ ਨੇ ਆਉਣਾ ਹੈ ਤੇ ਉਹ ਕਿਤੇ ਨਾ ਕਿਤੇ ਉਹ ਐਂਟੀ ਇਮੀਗ੍ਰੈਂਟ ਆ, ਤਾਂ ਮੈਨੂੰ ਇਹ ਲੱਗਦਾ ਵੀ ਅੱਜ ਇੱਕ ਸਟੇਟਮੈਂਟ ਆਈ ਹੈ ਵੀ ਪੰਜ ਜਿਹੜੇ ਫੀਲਡ ਨੇ ਉਹਨਾਂ ਵਿੱਚ ਹੀ ਵਰਕ ਪਰਮਿਟ ਮਿਲੂਗਾ ਜਿਹੜੇ ਜਨਵਰੀ ਤੋਂ ਨਵੇਂ ਸਟੂਡੈਂਟ ਆਉਣ ਲੱਗਣਗੇ। ਸੋ ਪੰਜ ਹੀ ਮੈਨੂੰ ਲੱਗਦਾ ਅੱਗੇ ਜਿਹੜੀਆਂ ਫੀਲਡ ਹੋਣਗੀਆਂ, ਜੌਬਸ ਹੋਣਗੀਆਂ, ਉਹਨਾਂ ਨੂੰ ਵਰਕ ਪਰਮਿਟ ਤੇ ਪੀਆਰ ਵੀ ਉਹਨਾਂ ਨੂੰ ਹੀ ਮਿਲਣੀ ਹੈ। ਤੇ ਜਿਹੜੇ ਹੁਣ ਪੜ੍ਹ ਰਹੇ ਆ, ਜੇ ਤੁਹਾਨੂੰ ਉਹ ਜੌਬਸ ਨਹੀਂ ਮਿਲਦੀਆਂ ਤਾਂ ਤੁਹਾਡੇ ਲਈ ਰਾਹ ਜਿਹੜਾ ਸਾਡੇ ਨਾਲੋਂ ਵੀ ਔਖਾ ਹੈ। ਤੇ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਟਾਈਮ ਆ ਵੀ ਸਾਨੂੰ ਏਕਾ ਕਰ ਲੈਣਾ ਚਾਹੀਦਾ। ਸਾਡੀਆਂ ਚਾਰ ਡਿਮਾਂਡਾਂ ਦੇ ਵਿੱਚ ਦੋ ਡਿਮਾਂਡਾਂ ਆ ਵੀ ਜਿਹੜੇ ਪੀਆਰ ਪਾਥਵੇਜ਼ ਆ ਉਹ ਪਹਿਲਾਂ ਵਾਂਗੂ ਰੈਗੂਲਰਾਈਜ਼ ਕਰਨੇ ਚਾਹੀਦੇ ਆ ਤੇ ਨਵੇਂ ਪੀਆਰ ਪਾਥਵੇਜ਼ ਵੀ ਬੈਕਲੌਗ ਨੂੰ ਦੇਖਦੇ ਹੋਏ ਆਉਣੇ ਚਾਹੀਦੇ ਆ। ਸਾਨੂੰ ਹੁਣ ਦੱਸ ਦਿਓ ਵੀ ਕਿਹੜੇ ਏਰੀਏ ਦੇ ਵਿੱਚ ਸਟੂਡੈਂਟਸ ਨੂੰ ਮੂਵ ਹੋਣਾ ਚਾਹੀਦਾ ਹੈ, ਕਿੱਥੇ ਕਿਹੜੇ ਲੇਬਰ ਨੀਡ ਕਿੱਦਾਂ ਦੀ ਹੈਗੀ ਆ, ਤਾਂ ਕਿ ਉਹ ਕੋਈ ਸਕਿੱਲ ਸਿੱਖ ਕੇ ਤੁਹਾਡੀਆਂ ਲੇਬਰ ਨੀਡਸ ਵੀ ਪੂਰੀਆਂ ਕਰ ਸਕਣ ਤੇ ਆਪਦੇ ਆਪ ਲਈ ਉਹ ਪੀਆਰ ਦਾ ਰਾਹ ਵੀ ਜਿਹੜਾ ਸੁਖਾਲਾ ਕਰ ਸਕਣ। ਤੇ ਨਾਲ ਹੀ ਇਹਦੇ 'ਚ ਮੈਂ ਬੇਨਤੀ ਕਰਨੀ ਚਾਹੂੰਗਾ ਜਿਹੜੇ ਵਰਕ ਪਰਮਿਟ ਹੋਲਡਰ, ਚਾਹੇ ਕੋਈ ਕਿਸੇ ਦਾ ਛੱਬੀ ਜਾਂ ਕਿਸੇ ਦਾ ਸਤਾਈ 'ਚ ਵੀ ਐਕਸਪਾਇਰ ਹੋ ਰਿਹਾ, ਚੌਵੀ ਪੱਚੀ ਵਾਲਿਆਂ ਨੂੰ ਤਾਂ ਆਉਣ ਦੀ ਲੋੜ ਹੀ ਆ, ਪਰ ਲੋੜ ਇਹ ਮੈਨੂੰ ਲੱਗਦਾ ਸਾਰਿਆਂ ਦੀ ਸਾਂਝੀ ਲੋੜ ਆ। ਹੁਣ ਸਾਰਿਆਂ ਨੂੰ ਸਾਨੂੰ ਇਕੱਠੇ ਹੋਣ ਦਾ ਹੋਣਾ ਚਾਹੀਦਾ ਆ, ਕਿਉਂਕਿ ਰਾਹ ਜਿਹੜਾ ਦਿਨੋਂ ਦਿਨ ਤੰਗ ਹੋ ਰਿਹਾ। ਦੇਖਿਆ ਗਿਆ ਵੀ ਹੁਣ ਉਹਨਾਂ ਨੇ ਪੰਜ ਜਿਹੜੀਆਂ ਕੈਟਾਗਰੀਆਂ ਮੈਂ ਪਹਿਲਾਂ ਵੀ ਦੱਸੀਆਂ ਵੀ ਪੰਜ ਕੈਟਾਗਰੀਆਂ ਉਹਨਾਂ ਨੇ ਕੱਢਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿੱਦਾਂ ਦੇ ਪਾਲਿਸੀ ਚੇਂਜਸ ਕਰ ਦੇਣੇ ਆ ਓਵਰਨਾਈਟ ਵਿਦਆਊਟ ਐਨੀ ਨੋਟਿਸ, ਸਾਨੂੰ ਕੁਝ ਨਹੀਂ ਪਤਾ। ਜੇ ਹੁਣ ਆਪਾਂ ਇਹ ਮੂਵਮੈਂਟ ਨੂੰ ਜਿਹੜੀ ਚੱਲਦੀ ਪਿਛਲੇ ਛੇ ਮਹੀਨਿਆਂ ਤੋਂ ਮੂਵਮੈਂਟ ਚੱਲ ਰਹੀ ਹੈ, ਇਹਨੂੰ ਆਪਾਂ ਸਟਰੋਂਗ ਕਰ ਲੈਂਦੇ ਆ, ਗਵਰਨਮੈਂਟ ਨਾਲ ਕੋਈ ਇਹਦਾ ਆਪਾਂ ਨੈਗੋਸੀਏਸ਼ਨ ਕਰਕੇ ਕੁਝ ਵਧੀਆ ਆਊਟਕਮ ਲੈ ਆਵਾਂਗੇ, ਤਾਂ ਇਹਦੇ 'ਚ ਆਪਾਂ ਸਾਨੂੰ ਇਕੱਲਿਆਂ ਨੂੰ ਫਾਇਦਾ ਨਹੀਂ ਹੋਣਾ। ਹਰ ਇੱਕ ਇਨਲੈਂਡ ਜਿਹੜਾ ਸਟੂਡੈਂਟ ਇੱਥੇ ਬੈਠਾ ਜਾਂ ਵਰਕ ਪਰਮਿਟ ਹੋਲਡਰ ਜਿਹੜਾ ਬੈਠਾ, ਉਹਨੂੰ ਸਾਰਿਆਂ ਨੂੰ ਇਹ ਚੀਜ਼ ਦਾ ਫਾਇਦਾ ਹੋਣਾ। ਸੋ ਸਾਰੇ ਵਰਕ ਪਰਮਿਟ ਹੋਲਡਰ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਆਓ, ਪਹੁੰਚੋ। ਜੇ ਤੁਹਾਨੂੰ ਕਿਸੇ ਚੀਜ਼ ਦਾ ਡਰ ਹੈ, ਤੁਸੀਂ ਕੈਮਰਾ ਨਹੀਂ ਫੇਸ ਕਰਨਾ ਜਾਂ ਕਿੱਦਾਂ ਦਾ ਵੀ ਕੋਈ ਆ, ਸਾਡੇ ਨਾਲ ਤੁਸੀਂ ਆ ਕੇ ਗੱਲ ਕਰ ਸਕਦੇ ਆ। ਆਪਾਂ ਕਿਸੇ ਵੀ ਚੀਜ਼ ਲਈ ਤੁਹਾਨੂੰ ਮਜਬੂਰ ਨਹੀਂ ਕਰਾਂਗੇ, ਪਰ ਅਸੀਂ ਸਿਰਫ ਇੰਨੀ ਕੁ ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਇੱਥੇ ਲੋਕਾਂ ਦੀ, ਸਾਨੂੰ ਇੱਥੇ ਕਰਾਊਡ ਦੀ ਲੋੜ ਆ ਤਾਂ ਕਿ ਆਪਾਂ ਆਵਾਜ਼ ਵੱਡੀ ਕਰ ਸਕੀਏ। ਜਿੰਨੇ ਜ਼ਿਆਦਾ ਲੋਕ ਹੋਣਗੇ, ਜਿੰਨੇ ਜ਼ਿਆਦਾ ਆਪਾਂ ਬੱਚੇ ਇੱਥੇ ਹੋਵਾਂਗੇ, ਜਿੰਨਾ ਜ਼ਿਆਦਾ ਇਕੱਠ ਹੋਊ, ਓਨਾ ਹੀ ਸਰਕਾਰ ਦੇ ਪ੍ਰੈਸ਼ਰ ਜਿਹੜਾ ਜਲਦੀ ਬਣੂਗਾ, ਜ਼ਿਆਦਾ ਬਣੂਗਾ ਤੇ ਜਲਦੀ ਪੋਜ਼ਿਟਿਵ ਆਊਟਕਮ ਜਿਹੜੀ ਆਪਾਂ ਸਰਕਾਰ ਵੱਲੋਂ ਲੈ ਕੇ ਆਵਾਂਗੇ। ਤੇ ਨਾਲ ਹੀ ਮੈਂ ਇੱਥੋਂ ਦੇ ਸਿਟੀਜ਼ਨਸ ਨੂੰ, ਜਿਹੜੇ ਬਿਜ਼ਨਸਮੈਨ ਇੱਥੇ ਹੈਗੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹਣਾ, ਤੇ ਨਾਲ ਹੀ ਜਿਹੜੇ ਇਨਫਲੂਐਂਸਰ ਜਿਨ੍ਹਾਂ ਦੇ ਪੇਜ ਇੰਸਟਾਗ੍ਰਾਮ ਤੇ ਚੱਲਦੇ ਆ, ਜਿਨ੍ਹਾਂ ਦੇ YouTube ਦੇ ਉੱਤੇ ਚੈਨਲ ਹੈਗੇ ਆ, ਉਹਨਾਂ ਦੀ ਆਡੀਅੰਸ ਮੈਨੂੰ ਲੱਗਦਾ ਵੀ ਜ਼ਿਆਦਾ ਜਿਹੜੀ ਯੰਗ ਜਨਰੇਸ਼ਨ ਹੀ ਆਡੀਅੰਸ ਹੈਗੀ ਆ, ਜਿਹੜੇ ਸਟੂਡੈਂਟਸ ਇੱਥੇ ਬੈਠੇ ਆ, ਬਹੁਤ ਵੱਡਾ ਨੰਬਰ ਜਿਹੜਾ ਉਹ ਸਟੂਡੈਂਟਸ ਦਾ ਤੇ ਵਰਕ ਪਰਮਿਟ ਹੋਲਡਰ ਦਾ ਹੋਊਗਾ। ਤੇ ਨਾਲ ਹੀ ਜਿਹੜੇ ਬਿਜ਼ਨਸ ਇੱਥੇ ਕਰ ਰਹੇ ਨੇ ਬੰਦੇ, ਉਹਨਾਂ ਦੇ ਕਸਟਮਰ ਵੀ ਵਰਕ ਪਰਮਿਟ ਹੋਲਡਰ ਤੇ ਸਟੂਡੈਂਟ ਹੋਣਗੇ। ਜੇ ਕਿਤੇ ਇਹਨਾਂ ਦਾ ਇੱਥੇ ਰਾਹ ਬੰਦ ਹੁੰਦਾ ਜਾਂ ਇਹਨਾਂ ਨੂੰ ਵਾਪਸ ਮੁੜਨਾ ਪੈਣਾ, ਤਾਂ ਕੈਨੇਡਾ ਦੀ ਇਕਨੋਮੀ ਨੂੰ ਜਿਹੜਾ ਬਹੁਤ ਘਾਟਾ ਪੈਣਾ ਤੇ ਕਿਤੇ ਨਾ ਕਿਤੇ ਬਿਜ਼ਨਸਮੈਨ ਜਿਹੜੇ ਬਿਜ਼ਨਸ ਇੱਥੇ ਚੱਲ ਰਹੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅ, ਤੰਗੀ ਫੇਸ ਕਰਨੀ ਪਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਨੀ ਚਾਹਣਾ, ਇਨਕਲੂਡਿੰਗ ਕਮਿਊਨਿਟੀ, ਸਾਰੇ ਬਿਜ਼ਨਸਮੈਨ ਤੇ ਸਾਰੇ ਇਨਫਲੂਐਂਸਰ, ਯੂਟਿਊਬਰ ਜਿਹੜੇ ਹੈਗੇ ਆ ਸਾਰੇ, ਪਲੀਜ਼ ਇੱਥੇ ਆਓ, ਸਾਡਾ ਸਾਥ ਦਿਓ। ਜੇ ਕਿਸੇ ਦਾ ਕੋਈ ਸੁਝਾਅ ਆ, ਸਾਨੂੰ ਸੁਝਾਅ ਵੀ ਦਿਓ। ਜੇ ਕਿਸੇ ਦਾ ਕੋਈ ਅ, ਸਵਾਲ ਹੈਗਾ, ਅਸੀਂ ਸਵਾਲ ਦੇ ਜਵਾਬ ਵੀ ਜ਼ਰੂਰ ਦੇਵਾਂਗੇ। ਤੇ ਅਸੀਂ ਚਾਹੁੰਦੇ ਆ ਸਾਰੀ ਕਮਿਊਨਿਟੀ ਰਲ ਕੇ ਆਪਾਂ ਇਹ ਚੀਜ਼ ਦਾ ਕੋਈ ਜਲਦੀ ਹੱਲ ਕਰ ਸਕੀਏ। ਇੰਨੇ ਹੀ ਕਹਿ ਕੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਜ਼ਰੂਰ ਪਹੁੰਚੋਗੇ ਤੇ ਸਾਡਾ ਸਾਥ ਦਿਓਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
হ্যালো, আমার নাম আহ, আমার নাম অনঘ। আমি এখানে এসেছি আন্দোলনে বসতে এখানে পিজিডব্লিউপি টোয়েন্টি টোয়েন্টি ফোরের জন্য। আমাদের এখানে যারা ইমিগ্রেন্ট এসছে, তারা তারা এখানে আহ, খুব আহ, খুব অত্যাচার হচ্ছে ওদের। আহ, আমাদের আহ, আমাদের গভর্নমেন্ট যে যারা আছে, তারা আহ, অনেক ইমিগ্রেন্টকে, ইমিগ্রেন্ট ওয়ার্কারদেরকে এখানে নিয়ে এসছে। আর আহ, এখন প্রবলেমটা হচ্ছে যে গভর্নমেন্ট যে পলিসিগুলো বানিয়েছে, সেগুলো আহ, আমাদের সাথে নয়, আমাদের এগেনস্টে। আর আহ, আমাদেরকে এক এক দুবার আন্দোলন দিতে হবে, যাতে আমরা আহ, জানাতে পারি যে আমাদের এখানে প্রবলেম হচ্ছে, আমাদের পিআর পাথওয়ে ফেয়ার নয়। আর আমরা সত্যি সত্যি শুধু পিআর পিআর পাথওয়েই চাই। আমরা পিআর চাই না, পিআর পাথওয়ে চাই। আহ, আমাদের এখানে দেখানো হচ্ছে যে আমরা কেনেডিয়ান সিটিজেন্সের এগেনস্টে, কিন্তু আমরা অ্যাকচুয়ালি কেনেডিয়ান সিটিজেন্সের এগেনস্টে নই। এখানে অনেকগুলো কেনেডিয়ান সিটিজেনও এসছে আমাদেরকে সাপোর্ট করতে। আমরা চাই যে অন্য আরও বাঙালি লোক এখানে আসুক, আমাদের আন্দোলনের সাথে জুড়ুক আর আহ, আমাদের সাথে আহ, আমাদের সাথে এই এই আন্দোলনটাকে জিতে যাক। ধন্যবাদ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਸੇਵਕ ਸਿੰਘ ਆ ਤੇ ਮੈਂ ਪਿਛਲੇ ਛੇ ਸਾਲਾਂ ਤੋਂ ਕੈਨੇਡਾ ਦੇ ਵਿੱਚ ਇੱਕ ਸੰਸਥਾ ਦੇ ਨਾਲ ਸੇਵਾ ਕਰ ਰਿਹਾ। ਤੇ ਜਿੱਥੋਂ ਤੱਕ ਗੱਲ ਮੇਰੀ ਹੈ, ਮੈਂ ਜਦੋਂ ਵੀ ਅਸੀਂ ਸੋਸ਼ਲ ਮੀਡੀਆ ਤੇ ਜਾਂ ਟਵਿੱਟਰ ਤੇ ਜਦੋਂ ਵੀ ਇਹ ਇੱਕ ਆਪਣਾ ਜਦੋਂ ਇਸ ਮੋਰਚੇ ਬਾਰੇ ਜਦੋਂ ਵੀ ਪਾਈਦਾ, ਤੇ ਸਾਨੂੰ ਕਮੈਂਟ ਆਉਂਦੇ ਆ ਕਿ ਤੁਸੀਂ ਗੰਦ ਪਾਇਆ ਹੋਇਆ, ਪਲਾਜ਼ਿਆਂ ਦੇ ਵਿੱਚ ਜਾ ਕੇ ਗੱਡੀਆਂ ਘੁਮਾਉਂਦੇ ਹੋ। ਤੇ ਮੈਂ ਆਪਣੀ ਗੱਲ ਕਰਾਂ ਤੇ ਮੈਂ ਦੋ ਹਜ਼ਾਰ ਅਠਾਰਾਂ ਦੇ ਅਗਸਤ ਦੇ ਵਿੱਚ ਇੱਥੇ ਕੈਨੇਡਾ ਦੇ ਵਿੱਚ ਆਇਆ ਸੀਗਾ, ਤੇ ਦਿਨ ਪਹਿਲੇ ਤੋਂ ਮੈਂ ਇੱਕ ਜਿਹੜੀ ਆਰਗੇਨਾਈਜੇਸ਼ਨ ਖਾਲਸਾ ਏਡ ਦੇ ਨਾਲ ਜੁੜਿਆ, ਇੰਡੀਆ ਤੋਂ ਜੁੜਿਆ ਹੋਇਆ ਸੀਗਾ, ਤੇ ਉਹੀ ਸੇਮ ਸੇਵਾਵਾਂ ਮੈਂ ਜਿਹੜੀਆਂ ਇੱਥੇ ਆ ਕੇ ਸ਼ੁਰੂ ਕੀਤੀਆਂ। ਤੇ ਐਜ਼ ਅ ਸਟੂਡੈਂਟ ਆਇਆ ਸੀਗਾ, ਤੇ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲਾ ਪ੍ਰੋਜੈਕਟ ਮੈਂ ਇੱਥੇ, ਜਦੋਂ ਆਟਵਾ ਦੇ ਵਿੱਚ ਫਲੱਡ ਆਉਂਦਾ ਆ, ਤੇ ਉਦੋਂ ਇੱਥੋਂ ਬਰੈਂਪਟਨ ਤੋਂ ਅਸੀਂ ਜਿਹੜੇ ਨਾਲ ਮੇਰੇ ਨਾਲ ਸਾਡੀ ਟੀਮ ਲੀਡਰ ਤੇ ਟੀਮ ਦੇ ਨਾਲ ਜਿਹੜੇ ਹੋਰ ਵੀ ਸਟੂਡੈਂਟ ਸੀਗੇ ਉਸ ਟਾਈਮ ਤੇ ਜਿਹੜੇ ਖਾ- ਅ, ਖਾਲਸਾ ਨਾਲ ਜੁੜੇ ਹੋਏ ਸੀਗੇ, ਉਹ ਇੱਥੇ ਟੋਰਾਂਟੋ ਤੋਂ ਰਾਤ ਨੂੰ ਆਟਵਾ ਵਾਸਤੇ ਜਾਂਦੇ ਨੇ ਕਿ ਆਟਵਾ ਦੀ ਜਿਹੜੀ ਇੱਥੋਂ ਦੀ ਸਿਟੀਜ਼ਨ ਨੇ, ਕੈਨੇਡੀਅਨ ਨੇ, ਉਹਨਾਂ ਦੀ ਹੈਲਪ ਕਰਨ ਵਾਸਤੇ।
ਤੇ ਜਦੋਂ ਉੱਥੇ ਜਾ ਕੇ ਸੇਵਾਵਾਂ, ਜਦੋਂ ਉੱਥੇ ਫਲੱਡ ਦੇ ਵਿੱਚ ਸੇਵਾ ਸ਼ੁਰੂ ਕੀਤੀ ਗਈ, ਤੇ ਜਿਹੜਾ ਸਾਡਾ ਉਹ ਇੱਕ ਹਫ਼ਤੇ ਦਾ ਪ੍ਰੋਜੈਕਟ ਸੀ, ਉਹ ਸਾਡਾ ਅੱਠਾਂ ਘੰਟਿਆਂ ਦੇ ਵਿੱਚ ਨਿਬੜ ਗਿਆ। ਰੀਜ਼ਨ ਵਾਈ ਕਿ ਉੱਥੋਂ ਦੀ ਕਮਿਊਨਿਟੀ ਨੂੰ ਇਹ ਪਤਾ ਲੱਗ ਗਿਆ ਕਿ ਇੱਕ ਗੈਰ ਕਮਿਊਨਿਟੀ ਜਿਹੜੀ ਸਿੱਖ ਕਮਿਊਨਿਟੀ ਆ, ਉਹ ਟੋਰਾਂਟੋ ਤੋਂ ਤੇਰਾਂ ਬੰਦੇ ਆਏ ਆ ਸਾਡੀ ਹੈਲਪ ਵਾਸਤੇ, ਜਦਕਿ ਫਲੱਡ ਆਟਵਾ ਦੇ ਵਿੱਚ ਆਇਆ ਤੇ ਜਿਹੜੇ ਸੇਵਾਦਾਰ ਨੇ ਉਹ ਟੋਰਾਂਟੋ ਤੋਂ ਆਏ ਆ। ਤੇ ਉਹ ਜਿਹੜਾ ਪ੍ਰੋਜੈਕਟ, ਜਦੋਂ ਇਹ ਗੱਲ ਉੱਥੇ ਫੈਲੀ ਤੇ ਉਹ ਜਿਹੜਾ ਸਾਡਾ ਹਫ਼ਤੇ ਵਾਸਤੇ ਸੀ ਜਿਹੜਾ ਸਾਡਾ ਪ੍ਰੋਜੈਕਟ ਸੀ, ਉਹ ਅੱਠਾਂ ਘੰਟਿਆਂ ਦੇ ਵਿੱਚ ਹੀ ਖਤਮ ਹੋ ਗਿਆ। ਉਸ ਤੋਂ ਬਾਅਦ ਹੀ ਇੱਕ ਮਹੀਨਾ ਰੁਕ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਮੌਂਟਰੀਅਲ ਦੇ ਵਿੱਚ ਫਲੱਡ ਆਉਂਦਾ ਆ। ਉਦੋਂ ਵੀ ਜਿਹੜਾ ਬਹੁਤ ਜ਼ਿਆਦਾ ਤਬਾਹੀ ਹੁੰਦੀ ਆ, ਜਿਹੜੇ ਮੌਂਟਰੀਅਲ ਰਹਿੰਦੇ ਆ ਜਾਂ ਜਿਨ੍ਹਾਂ ਨੂੰ ਪਤਾ ਹੋਏਗਾ ਸਰਚ ਕਰ ਲੈਣ। ਤੇ ਉਹ ਜਦੋਂ ਉੱਥੇ ਫਲੱਡ ਆਉਂਦਾ, ਉਦੋਂ ਵੀ ਟੋਰਾਂਟੋ ਤੋਂ ਹੀ ਜਿਹੜੇ ਆ ਸੇਵਾਦਾਰ ਉੱਥੇ ਜਾਂਦੇ ਆ, ਤੇ ਜਿਨ੍ਹਾਂ ਵਿੱਚ ਮੋਸਟਲੀ ਸਟੂਡੈਂਟ ਸੀਗੇ, ਜਿਨ੍ਹਾਂ ਨੂੰ ਅੱਜ ਇਹ ਕਿਹਾ ਜਾਂਦਾ ਆ ਕਿ ਇਹ ਪਲਾਜ਼ਿਆਂ ਦੇ ਵਿੱਚ ਗੇੜੇ ਮਾਰ ਕੇ ਗੰਦ ਪਾਇਆ, ਆਪਣੇ ਹੁੱਲੜਬਾਜ਼ੀ ਕਰਦੇ ਆ। ਤੇ ਸਾਰੇ ਜਿਹੜੇ ਸਟੂਡੈਂਟ ਇੱਕ ਬਰਾਬਰ ਨਹੀਂ ਹੈਗੇ, ਕੋਈ ਸਾਡੇ ਵਰਗੇ ਵੀ ਹੈਗੇ ਆ ਤੇ ਕਈ ਇੱਦਾਂ ਦੇ ਵੀ ਹੈਗੇ ਆ ਜਿਹੜੇ ਹਜੇ ਤੱਕ ਕਿਤੇ ਸਾਹਮਣੇ ਨਹੀਂ ਆਏ, ਜਿਹੜੇ ਬੈਕ ਐਂਡ 'ਤੇ ਕੰਮ ਕਰਦੇ। ਮੈਂ ਇੱਦਾਂ ਦੇ ਕਈ ਸਟੂਡੈਂਟਸ ਨੂੰ ਜਾਣਦਾ ਜਿਹੜੇ ਕਿ ਜਦੋਂ ਕਿਸੇ ਦੀ ਹੈਲਪ ਕਰਨੀ ਹੋਵੇ, ਉਹ ਜਿਹੜੀ ਆ ਵੀਕਐਂਡ 'ਤੇ ਕੰਮ ਕਰਦੇ ਆ। ਰੀਜ਼ਨ ਵਾਈ ਕਿ ਜਿਹੜਾ ਉਹ ਪੰਜ ਦਿਨ ਕੰਮ ਕਰਦੇ ਆ, ਪੰਜ ਦਿਨ ਦੀ ਤਨਖਾਹ ਨਾਲ ਆਪਦਾ ਘਰ ਚਲਾਉਂਦੇ ਆ ਤੇ ਦੋ ਦਿਨ ਕੰਮ ਐਕਸਟਰਾ ਕਰਦੇ ਆ, ਜਿਹਦੇ ਨਾਲ ਉਹ ਕਿਸੇ ਲੋੜਵੰਦ ਦੀ ਹੈਲਪ ਕਰ ਸਕਣ। ਤੇ ਸਾਰਿਆਂ ਨੂੰ ਇੱਕ ਬਰਾਬਰ ਨਾ ਤੋਲਿਆ ਜਾਵੇ। ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਆ ਕਿ ਜਿਹੜੇ ਘਰਾਂ ਦੇ ਵਿੱਚ ਬੈਠੇ, ਜਿਨ੍ਹਾਂ ਨੂੰ ਇਹ ਲੱਗਦਾ ਹੈ ਸ਼ਾਇਦ ਵੀ ਇਹਨਾਂ ਦਾ ਹੱਲ ਹੋਏਗਾ ਤੇ ਉੱਥੇ ਸਾਡਾ ਵੀ ਹੱਲ ਹੋ ਜਾਏਗਾ, ਇਹ ਤਾਂ ਉਹ ਗੱਲ ਹੈ ਵੀ ਜਿਸ ਤਨ ਲਾਗੇ ਸੋਈ ਜਾਣੇ। ਜਦੋਂ ਇਹ ਅੱਜ ਸਾਡੇ ਤੇ ਬੀਤੀ ਬੀਤ ਰਹੀ ਹੈ, ਅਸੀਂ ਇੱਥੇ ਬੈਠੇ ਹਾਂ, ਤੇ ਜਦੋਂ ਕਿਸੇ ਦੇ ਘਰ ਨੂੰ ਅੱਗ ਲੱਗਦੀ ਹੈ ਤੇ ਉਦੋਂ ਸਾਰੇ ਬਾਹਰ ਨੂੰ ਭੱਜਦੇ ਆ। ਤੇ ਜਦੋਂ ਅੱਜ ਜੇ ਤੁਸੀਂ ਸਾਡੇ ਨਾਲ ਨਹੀਂ ਖੜੇ ਹੋਏ ਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਕਿਸੇ ਨੇ ਨਹੀਂ ਖੜੇ ਹੋਣਾ, ਕਿਉਂ ਜਿਹੜੇ ਲੜਨ ਵਾਲੇ ਆ ਉਹ ਸਾਰੇ ਇੱਥੇ ਧਰਨੇ ਤੇ ਬੈਠੇ ਆ, ਤੇ ਜੇ ਇਹਨਾਂ ਦਾ ਹੱਲ ਨਹੀਂ ਹੋਇਆ ਤੇ ਤੁਹਾਡੇ ਨਾਲ ਪਿੱਛੇ ਖੜਨ ਵਾਲਾ ਕੋਈ ਨਹੀਂ ਹੋਣਾ। ਤੇ ਇੰਨੀਆਂ ਕੁ ਬੇਨਤੀਆਂ ਨੇ ਕਿ ਜਿਹੜੇ ਜਿਹੜੇ ਸੁਣ ਰਹੇ ਆ ਤਾਂ ਜਿਹੜੇ ਵੇਖ ਰਹੇ ਆ ਤੇ ਜਿਨ੍ਹਾਂ ਨੇ ਜਿਹੜੇ ਅਜੇ ਤੱਕ ਇੱਥੇ ਨਹੀਂ ਪਹੁੰਚੇ, ਤੇ ਉਹਨਾਂ ਨੂੰ ਇਹੋ ਹੀ ਰਿਕੁਐਸਟ ਆ ਕਿ ਤੁਸੀਂ ਆਪਦਾ ਇੱਥੇ ਆਓ, ਆ ਕੇ ਸਾਨੂੰ ਸ਼ਰੀਰਾਂ ਦੀ ਇਸ ਟਾਈਮ ਬਹੁਤ ਲੋੜ ਆ। ਜਿੰਨਾ ਤੁਸੀਂ ਇਕੱਠ ਕਰੋਗੇ ਓਨਾ ਅਸੀਂ ਸਰਕਾਰ ਤੇ ਪ੍ਰੈਸ਼ਰ ਪਾ ਸਕਦੇ ਆ। ਤੇ ਜੇ ਸਾਡਾ ਹੱਲ ਨਹੀਂ ਹੋਇਆ ਤੇ ਫਿਰ ਬੈਗ ਤੁਹਾਡੇ ਵੀ ਤਿਆਰ ਨੇ ਤੇ ਫਿਰ ਸਾਡੇ ਵੀ ਤਿਆਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।